ਗਰਦਨ ਦਰਦ ਤੋਂ ਬਹੁਤ ਲੋਕ ਪਰੇਸ਼ਾਨ ਨੇ। ਪਰਮਾਤਮਾ ਨੇ ਜਾਂ ਕਹਿ ਲਓ ਕੁਦਰਤ ਨੇ ਬਹੁਤ ਸੋਹਣੀ ਆਪਣੀ ਗਰਦਨ ਦੀ ਸ਼ੇਪ ਦਿੱਤੀ ਆ, that is C shape. ਔਰ ਇਹ ਵਿਗੜਦੀ ਕਿਉਂ ਜਾ ਰਹੀ ਹੈ ਅੱਜ ਕੱਲ੍ਹ? ਕਿਉਂਕਿ ਆਪਾਂ ਮੋਬਾਈਲ ਦੀ ਵਰਤੋਂ ਜ਼ਿਆਦਾ ਕਰਦੇ ਹਾਂ। ਜਦੋਂ ਆਪਾਂ ਸਿੱਧੇ ਖੜੇ ਹੁੰਨੇ ਆ, ਆਪਣੇ ਸਿਰ ਤੇ ਭਾਰ ਆਉਂਦਾ, ਪੰਜ ਕਿਲੋ ਹੁੰਦਾ ਆਪਣੇ ਸਿਰ ਦਾ ਭਾਰ। ਜਦੋਂ ਆਪਾਂ ਨੀਵੀਂ ਪਾਉਂਦੇ ਪਾਉਂਦੇ ਇੱਥੇ ਤੱਕ ਮੋਬਾਈਲ ਦੀ ਵਰਤੋਂ ਸ਼ੁਰੂ ਕਰ ਦਿੰਨੇ ਆ, ਇਸ ਦਾ ਭਾਰ ਹੋ ਜਾਂਦਾ ਚੌਦਾਂ ਤੋਂ ਪੰਦਰਾਂ ਕਿਲੋ। ਸੋਚ ਕੇ ਦੇਖੋ ਇਸ ਜਗ੍ਹਾ ਤੇ ਕਿੰਨਾ ਪ੍ਰੈਸ਼ਰ ਪੈਂਦਾ ਹੋਏਗਾ। ਇਸੇ ਕਰਕੇ ਇੱਥੇ ਫੈਟ ਡੈਪੋਜੀਸ਼ਨ ਹੋ ਜਾਂਦੀ ਹੈ, ਜਿਸ ਨੂੰ ਕਿਹਾ ਜਾਂਦਾ ਹੈ ਨੈਕ ਹੰਪ ਬਣ ਜਾਂਦਾ ਹੈ। ਸੋ ਗਰਦਨ ਦਰਦ, ਸਿਰ ਦਰਦ ਔਰ ਨੈਕ ਹੰਪ ਨੂੰ ਤਿੰਨਾਂ ਨੂੰ ਆਪਾਂ ਕਿਵੇਂ ਇਕੱਠੇ ਠੀਕ ਕਰ ਸਕਦੇ ਹਾਂ, ਅੱਜ ਦੀ ਸ਼ਾਰਟ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਕੋਈ ਵੀ ਕਸਰਤ ਕਰਨ ਤੋਂ ਪਹਿਲਾਂ ਤੁਸੀਂ ਪੰਦਰਾਂ ਤੋਂ ਵੀਹ ਮਿੰਟ ਗਰਮ ਪਾਣੀ ਵਾਲੀ ਬੋਤਲ ਨਾਲ ਸੇਕ ਜ਼ਰੂਰ ਦੇਣਾ ਜੀ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਪਹਿਲੀ ਐਕਸਰਸਾਈਜ਼ ਕੀ ਹੈ? ਚਿੰਨ ਟੱਕ ਕਰਨਾ ਔਰ ਆਪਾਂ ਵਾਈ ਪੋਜੀਸ਼ਨ 'ਚ ਰਵਾਂਗੇ। ਚਿੰਨ ਆਪਾਂ ਟੱਕ ਕੀਤਾ ਔਰ ਆਪਾਂ ਵਾਈ ਪੋਜੀਸ਼ਨ 'ਚ ਰਹੇ, ਇੱਥੇ ਆਪਾਂ ਦਸ ਗਿਣੇ ਔਰ ਫਿਰ ਆਪਾਂ ਡਬਲਯੂ ਦੇ ਵਿੱਚ ਚਿੰਨ ਟੱਕ ਕੀਤਾ, ਇੱਥੇ ਆਪਾਂ ਦਸ ਗਿਣੇ, ਫਿਰ ਆਪਾਂ ਟੀ ਦੇ ਵਿੱਚ ਚਿੰਨ ਟੱਕ ਕੀਤਾ, ਇੱਥੇ ਆਪਾਂ ਦਸ ਗਿਣੇ, ਫਿਰ ਆਪਾਂ ਐਲ ਦੇ ਵਿੱਚ ਚਿੰਨ ਟੱਕ ਕੀਤਾ, ਇੱਥੇ ਆਪਾਂ ਦਸ ਗਿਣੇ। ਇਸ ਨੂੰ ਤੁਸੀਂ ਦਸ ਵਾਰੀ ਕਰਨਾ। ਚਿੰਨ ਟੱਕ ਮਤਲਬ ਇਦਾਂ ਕਰਕੇ ਠੋਡੀ ਨੂੰ ਆਪਾਂ ਅੰਦਰ ਨੂੰ ਟੱਕ ਕਰ ਲੈਣਾ। ਹਰ ਕਸਰਤ ਨੂੰ ਤੁਸੀਂ ਦਸ ਵਾਰੀ ਕਰਨਾ, ਸਵੇਰੇ ਸ਼ਾਮ ਕਰਨਾ। ਇਹ ਹੋਗੀ ਤੁਹਾਡੀ ਵਾਈ ਡਬਲਯੂ ਟੀ ਐਲ। ਉਦੋਂ ਅਗਲੀ ਕਸਰਤ ਕੀ ਹੋਏਗੀ? ਤੁਸੀਂ ਇੱਕ ਟਾਵਲ ਲੈ ਲਓਗੇ ਔਰ ਇਸ ਨੂੰ ਤੁਸੀਂ ਇੱਕ ਰੋਲ ਬਣਾ ਲੈਣਾ ਇਦਾਂ ਕਰਕੇ, ਔਰ ਇਸ ਨੂੰ ਤੁਸੀਂ ਗਰਦਨ ਦੇ ਆਪਾਂ ਥੱਲੇ ਰੱਖਾਂਗੇ ਇਸ ਜਗ੍ਹਾ ਤੇ, ਔਰ ਇਸ ਦੇ ਉੱਪਰ ਆਪਾਂ ਗਰਦਨ ਨੂੰ ਰੱਖ ਕੇ ਬਾਹਾਂ ਉੱਪਰ, ਇੱਥੇ ਆਪਾਂ ਦਸ ਗਿਣਨੇ ਆ, ਬਾਹਾਂ ਪਿੱਛੇ ਇੱਥੇ ਆਪਾਂ ਦਸ ਗਿਣਨੇ ਆ। ਇਸ ਦੇ ਤੁਸੀਂ ਦਸ ਸੈੱਟ ਲਾਉਣੇ ਆ। ਔਰ ਉਸ ਤੋਂ ਅਗਲੀ ਕਸਰਤ, ਤੁਸੀਂ ਜਿਹੜਾ ਤੌਲੀਆ ਉਸ ਨੂੰ ਇਦਾਂ ਗੋਲ ਬਣਾ ਕੇ ਗਰਦਨ ਦੇ ਵਿੱਚ ਪਾ ਕੇ ਇਹਨੂੰ ਆਪਾਂ ਦੋਨੇ ਹੱਥਾਂ ਨਾਲ ਥੱਲੇ ਨੂੰ ਖਿੱਚ ਦੇਣਾ ਔਰ ਉੱਪਰ ਨੂੰ ਦੇਖਾਂਗੇ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, then relax. ਸਾਰੀਆਂ ਕਸਰਤਾਂ ਤੁਸੀਂ ਕਰਨੀਆਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਦੇਖੋਗੇ ਤੁਹਾਡੇ ਗਰਦਨ ਦਾ ਦਰਦ, ਤੁਹਾਡਾ ਨੈਕ ਹੰਪ ਔਰ ਤੁਹਾਡੇ ਜੋ ਗਰਦਨ ਤੋਂ ਦਰਦ ਹੋ ਕੇ ਬਾਹਾਂ 'ਚ ਜਾ ਰਿਹਾ ਹੈ, ਬਹੁਤ ਜਲਦੀ ਉਹ ਠੀਕ ਹੋਣਾ ਸ਼ੁਰੂ ਹੋ ਜਾਏਗਾ। ਸਤਿ ਸ਼੍ਰੀ ਅਕਾਲ ਜੀ।